ਮੈਂ ਕੱਚੀ ਗੱਲ ਨਹੀਂ ਕਹਿੰਦਾ ਤੈਨੂੰ, ਜਿਹੜੀ ਗੱਲ ਤੈਨੂੰ ਕਹਿਤੀ ਉਹ ਤੋਂ ਪਾਸੇ ਨਹੀਂ ਹਟਦਾ। ਹਾਂ ਵੇ ਕਿੱਥੇ ਗਿਣਾ?
कितने कह दी?
वो कह रहे हैं ये 15, एक 20 कह के एक 15 के मैंने कह दिए।
और ये किसकी है?
ਇਹਦਾ 2.5, ਇਹ ਆਪਣੀ ਹੈ।
2.5।
ਉਹਦਾ ਵੀ 2.5, ਇਹਦਾ ਡੂਢ, ਇਹਦਾ ਡੂਢ।
ਪਰਲੀ ਦਾ 2.5।
127।
2.5 2.5 2.5।
ਉਹ ਕਿੰਨੀ ਮੰਗੀ ਉਹ ਤਾਂ?
क्या वही ले ला पसंद हो तो।
ਬਾਈ ਸਾਡੇ ਗਵਾਂਢ ਦੀ ਝੋਟੀ ਹੈ, ਦੁੱਧ ਹੈਗਾ 11 12।
10।
90 लगा दूँ।
अबे 95 की तो मांगी। इधर गिरा।
ਬੋਲੋ।
ਇਹਦਾ।
हाँ।
ਹਾਂ।
ਦੱਸੋ।
10।
ਭਰਾ ਦੇ ਕੋਠੇ 'ਚ ਰਹਿੰਦਾ
अगले धन की पीछे।
ਮੈਂ ਤੈਨੂੰ ਕਹਿਤਾ, ਤੂੰ ਹੀ ਕਹਿਣਾਗਾ।
ਪਿਛਲੇ ਦੀ ਹੈ ਜੀ, ਝੋਟੀ ਬਹੁਤ ਚੰਗੀ ਹੈ।
कहाँ है?
ਮੈਨੂੰ ਐ ਕਹਿ ਵੀ ਮੈਂ ਸੁਣ, ਮੇਰੀ ਗੱਲ ਸੁਣ, ਮੈਂ ਬਾਹਲੀਆਂ ਗੱਲਾਂ ਚ ਨਹੀਂ।
ਮੈਂ ਤੈਨੂੰ ਬਾਬੇ ਇੱਕੋ ਗੱਲ ਹੀ ਕਹਿ ਦੇ ਮੇਰੀ ਗੱਲ। ਮੇਰੇ ਇੱਕ ਮਿੰਟ ਹਾਂ।
ਸੁਣ ਲੈ ਪਹਿਲਾਂ। ਆਏ ਤੇ ਐਂ ਕਰਦਾ।
ਨਹੀਂ, ਐ ਨਹੀਂ ਫਿਰ ਹੋਣਾ।
ਜਦ
ਆ ਬਾਈ ਹੁਣ
ਨਹੀਂ, ਐ ਨਹੀਂ।
ਗੱਲ 9 ਨਗਦ 13 ਧਾਰ ਪਹਿਲਾਂ ਦੱਸਣਾ ਚੰਗਾ ਹੈ, ਬਾਅਦ ਚ।
ਇੱਕ ਗੱਲ ਸੁਣ ਲੈ, ਮੇਰੀ ਗੱਲ ਸੁਣ ਲੈ, 20,000 ਕਰ ਲਾਂਗੇ, ਪਰ ਕਿੱਦੇ ਦੇਣਾ?
ਹਾਂ, ਪੈਸੇ ਮੈਥੋਂ ਲੈਣੇ ਆ।
ਕਿੱਦੇ?
ਸੁਣ ਲੈ
ਉਹ ਨਹੀਂ ਗੱਲ ਕਰਨੀ ਅਸੀਂ ਵੀ ਅੱਜ ਨਹੀਂ, ਉਹ ਨਹੀਂ ਆਇਆ ਜੀ,
ਚੱਲ ਲਾਂਗ ਦੀ ਗੱਲ,
ਨਾ, ਇੱਕ ਗੱਲ
ਫਲਾਨਾ ਨਹੀਂ ਆਇਆ।
ਬਸ ਲਾਂਗ ਦੀ ਕਰਦੇ ਯਾਰ।
ਤੇਜੀ, ਮੇਰੀ ਗੱਲ ਸੁਣ।
ਹਾਂ,
ਰੁੱਖਾ ਤੈਨੂੰ ਪਤਾ, ਜੇ ਤੂੰ ਆ ਤਾਂ ਮੈਂ ਵੀ ਉਦੋਂ ਦੁੱਗਣਾ।
ਮੈਂ ਵੀ ਹਾਂ, ਤੈਨੂੰ ਪਤਾ ਹੀ ਹੈ ਮੇਰਾ ਤਾਂ।
ਹਾਂ, ਮੇਰਾ ਵੀ ਤੈਨੂੰ ਪਤਾ ਗਾ।
ਬਸ ਚੱਕ ਲੈ ਫਿਰ, ਜਿਵੇਂ ਕਹਿਤਾ ਕਰ ਲਾ ਬੱਚਾ ਬਸ।
ਬਸ ਭਰਾ ਇੱਕ ਦੇ ਦੂੰਗਾ, ਇੱਕ ਤਰੀਕ ਆਊਗੀ ਹੁਣ
ਮੈਂ 5 ਨੂੰ 11 ਤੇ ਦਊਂਗਾ ਪੈਸੇ।
ਲਾਂਗ ਦੀ ਬਸ ਕਹਿਤਾ ਜੇ ਹੈਗਾ ਕੁਛ ਤਾਂ।
ਨਹੀਂ, ਜਾਂ ਤਾਂ ਜੇ ਤਾਂ ਮੇਰੀ ਰੱਖਦਾ ਤਾਂ
ਵੀ ਹਾਂ ਕਰਾਂਗੇ 20,000 ਹੀ
ਬਸ ਫਿਰ ਮੈਂ ਤਾਂ ਕਹਿਤਾ ਫਿਰ ਛੱਡ ਲਓ ਬੱਚਾ। ਮੈਂ ਤਾਂ ਤੜਕੇ ਮੇਰੇ ਝੱਗ ਪੁੱਤੀ ਸੀ।
ਤੇਜੀ ਗੱਲ ਇਹ ਤਾਂ ਹੀ
ਬਸ
ਕਰਦਾ ਇਹਦੀ ਚੀਜ਼।
ਤਾਂ ਤੁਹਾਡੇ ਕੋਲੇ ਖੜਦੇ ਨਹੀਂ ਫਿਰ।
ਬਸ ਠੀਕ, ਬਸ ਠੀਕ ਹੈ, ਬਸ।
ਉਹ ਫਿਰ ਗੱਲ ਮੈਂ
ਇੱਧਰ ਸੁਣ, ਇੱਧਰ ਸੁਣ
ਹੂੰ ਹੂੰ ਹੂੰ
ਕਰਾ ਵੀ ਦੂੰ
ਛੋਟੇ ਭਾਈ, ਗੱਲ ਇਹ ਆ, ਜਿਹੜੀ ਗੱਲ ਤੂੰ ਵੀ
ਹੂੰ ਫਿਰ ਮੈਂ ਵੀ ਨਹੀਂ ਕਰਦਾ, ਮੈਂ ਨਹੀਂ ਗਲਤ, ਮੈਂ ਵੀ ਨਹੀਂ ਕਹਿੰਦਾ ਹੁੰਦਾ। ਫਿਰ ਮੈਂ ਵੀ ਕਹਿੰਦਾ ਚਲੋ ਚੱਲਣ ਦੇ ਕੰਮ, ਬਸ ਮੈਂ ਵੀ ਮੇੜ ਦੇ ਕੇ ਖੁਸ਼ ਹਾਂ ਮੈਂ ਵੀ। ਚੱਲ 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 ਵਾਲਾ ਬੱਚਾ ਐਵੇਂ ਨਾ ਹੋ ਕਰੇ।
ਫਿਰ।
ਨਾ ਜਾਂ ਤਾਂ ਰੱਖ ਲੈ।
ਮੇਰੀ ਗੱਲ ਤਾਂ ਸੁਣ ਇੱਕ ਮਿੰਟ, ਬੇਬੇ ਤਾਂ ਗੱਲ ਤਾਂ।
ਓਏ ਯਾਰ ਜਾ ਓਏ, ਕੰਮ ਕਰ ਆਉਂਦਾ।
ਐ ਕਰ, ਗੱਲ ਸੁਣ ਲੈ ਬਾਲੀ ਇੱਕ ਮਿੰਟ, ਤੂੰ ਕੀ ਕਿਹਾ?
ਇੱਧਰ ਗੱਲ ਸੁਣ ਓਏ, ਬਾਹਲਾ ਉਹ ਨਾ ਬਣਿਆ ਕਰ ਤੂੰ ਵੀ ਬਹੁਤ।
ਬਸ ਹੁਣ ਤੈਨੂੰ ਨਿਬੇੜਤਾ ਮੈਂ ਤਾਂ, ਮੈਂ ਹੁਣ ਨਿਬੇੜਤਾ, ਹੋਰ ਬਾਹਲੀਆਂ ਗੱਲਾਂ ਦਾ ਫਾਇਦਾ ਨਹੀਂ ਕੋਈ। ਬਸ ਤੂੰ 20 ਦਾ ਤੂੰ ਜ਼ਿੰਮੇਦਾਰ ਹੈ, ਦੋ ਨੂੰ ਦੇ ਦੀ, ਦੋ ਨੂੰ ਇੱਕ ਨੂੰ ਦੇ ਦੇਂਗਾ।
11 ਮੰਨ ਲੈ ਤੂੰ ਮੇਰੀ।
ਉਹ ਬਾਈ ਮੇਰੀ ਤਾਂ ਮੈਂ ਨਹੀਂ, ਮੈਂ ਪੋਨੇ ਉਹ ਦਵਾ ਗਿਆ ਤੁਹਾਨੂੰ ਰੇਸ਼ਮ, ਮੇਰੇ ਕੋਲ ਪੋਨੇ ਵਾਲਿਆਂ ਨੂੰ, ਮੇਰੀ ਤਾਂ ਮੈਂ ਨਹੀਂ, ਮੈਂ ਤਾਂ
ਉਰੇ ਆ ਤੇਜੀ, ਉਰੇ ਆ ਤੇਜੀ, ਇੱਧਰ ਸੁਣ ਲੈ ਪਹਿਲਾਂ।
इनकी ना है।
ਇਹ ਕੋਈ ਹੈ, ਇਹਦਾ ਬੰਦਾ ਹੀ ਹੈ।
ਮੇਰੇ ਨਹੀਂ, ਮੈਂ ਉਹਦਾ ਹੈ, ਮੈਂ ਤਾਂ
ਸੁਣ, ਕੀ ਫਾਇਦਾ, ਜਿਵੇਂ ਤੈਨੂੰ ਕਹਿੰਦਾ ਮੈਂ ਇਸ ਦਾ ਬੱਚਾ ਛੱਡ ਦੇ, ਨਹੀਂ ਤੇਰੀ ਮਰਜ਼ੀ ਹੈ।
ਉਹ ਤਾਂ ਪੰਜ ਹੀ ਕਹਿੰਦਾ ਤੇ
ਜਿਵੇਂ ਤੈਨੂੰ ਕਿਹਾ।
आओ यार को बड़ी भैंस लगी,
ਝੋਟੀ ਤੇਰੇ 11 12।
ਇਹ ਗੱਲ ਸੁਣ।
बड़ी भैंस लगी यार, कोई ये समझ में ना आ रही।
ਕਿਉਂ?
बड़ी भैंस लेंगे जबर।
ਓਏ ਛੋਟੀ ਥੋੜੋ ਆ।
मैं के बहुत छोटी है यार, मेरी समझ में ना आ रही। आपको पीछे पड़ ले।
ਹਾਂ ਪੁੱਤ ਓਏ, ਮੈਂ ਡੇਢ ਦੀ ਕਹਿਤਾ।
ਤੇਰਾ ਕੱਖ ਨਾ ਰਹਿ।
वो तो दो मांग ले।
ਨਹੀਂ, ਦੋ ਨਹੀਂ ਮੰਗੇ,
ਕਿਉਂ ਇਹਦਾ ਦਮਾਲੇ ਜੇ ਇਹਦਾ ਮਾਲ ਆ ਤਾਂ ਉਹਨਾਂ ਦੀ ਮੰਗੂ।
हाँ हाँ, मैं कमाना करे, मैं दो मांग लो।
ਕਿਵੇਂ ਹੋਣਾ ਲਾਲੇ?
ਜਿੰਨੇ ਦੀ ਹੈਗੀ ਲੈ ਜਾ ਮੰਗਿਆ।
ਐਂ ਕਹਦੇ ਸ਼ੋਕੀ ਸੇਠ ਜੀ ਵੀ ਇੰਨੇ ਦੀ ਹੁੰਦੀ ਆ।
ਸਾਡੇ ਰਵਾਜ ਹੀ ਹੋਰ ਹੁਣ ਤਾਂ ਇਹ ਕਹਿਣਾ।
ਨਹੀਂ।
एक था तो मोटा।
ਉਹ ਕਿੱਤੇ ਕੀ ਮੰਗੀ?
ਉਹ ਵਾਦੀ ਆ ਇੱਕ ਸਾਲ।
मैंने एक 1,10,000 के थन खिंचाया
ਨਹੀਂ ਦਿੰਦਾ।
ਕੋਈ ਨਹੀਂ।
ਐ ਮੈਂ ਇਸ ਕਰੂੰਗਾ।
ਨਹੀਂ, ਵੱਧ ਲਾਉਂਦੇ ਨੇ।
ਸੁਣ ਲਾ ਮੇਰੀ।
ਨਹੀਂ, ਵੱਧ ਲਾਉਂਦੇ ਆ।
ਇੱਥੇ ਚੰਗਾ ਰਹੇਗਾ।
ਨਹੀਂ, ਵੱਧ ਲਾਉਂਦੇ, ਐਂ ਲਾਉਂਦੇ ਆ। ਹੋਰ ਦੱਸ।
ਜੇ ਤਾਂ ਯਾਰੀ ਹੈ।
ਨਹੀਂ, ਯਾਰੀ ਹੈਗੀ ਤੇ ਐਂ ਲਾਉਂਦੇ ਨੇ, ਇਹਦੇ ਇੱਕ ਘਰ ਨਹੀਂ 20 ਘਰ ਲਾਉਂਦੇ ਨੇ, ਵੱਧ ਲਾਉਂਦੇ ਆ। ਇੱਕ ਘਰ ਨਹੀਂ ਕਈ ਘਰ ਲਾਉਂਦੇ ਨੇ। ਆ ਦੇ ਆ ਗਏ ਤੜਕੇ ਦੇ ਇਹ ਲੱਗੇ ਹੋਏ ਨੇ, ਇਹਨੂੰ ਪੁੱਛ ਲੈ ਪਹਿਲਾਂ। ਹੁਣ ਲੈ, ਹੁਣੀ ਲੈ, ਹੁਣੀ ਲੈ।
ਉਰੇ ਆਓ ਜੀ।
ਹਾਂਜੀ, ਆ ਗਏ।
ਜਿਆਦਾ ਸ਼ੋਕੀ ਇੱਧਰ ਗੱਲ ਕਰ ਪਹਿਲਾਂ, ਇੱਕ ਹੱਥ ਚ ਰੱਖ।
ਇਹ ਤੜਕੇ ਦੇ ਲੱਗੇ ਹੋਏ।
ਨਹੀਂ ਨਹੀਂ, ਲੱਗੇ ਰਹਿਣ, ਹੁਣ ਹੱਥ ਮੇਰੇ 'ਚ ਸੀ, ਇੱਧਰ ਹੋ ਕੇ ਖੜ। ਇੱਕ ਮਿੰਟ ਗਿਆਨੀ ਜੀ, ਤੁਸੀਂ ਵੀ ਖੜੋ।
हाँ जी।
ਜਿਆਦਾ ਤੁਸੀਂ ਵੀ ਖੜੋ ਗਿਆਨੀ ਜੀ।
ਲੈ ਖੜ ਗਿਆ ਮੈਂ ਤਾਂ, ਇਹ ਖੜ ਗਿਆ।
ਨਾ ਉਹ ਜਿਹੜੀ ਗੱਲ, ਇੱਕ ਮਿੰਟ ਛੱਡ ਓਏ।
ਲੈ ਤਾਂ ਹੁਣ ਹਾਂ, ਹੁਣ ਤੈਂ ਕਹਿਣਾ।
ਦੱਸ ਸ਼ੋਕੀ ਕਿੰਨੇ ਦੀ ਕਰਦਾ? ਐਂ ਕਹਿ ਵੀ ਗਏ।
46 ਦੀ ਲੈ ਜਾ।
ਉਹ ਯਾਰ ਗਿਆਨੀ ਕਿਉਂ ਐਵੇਂ
ਫਿਰ ਹੁਣ ਮੈਂ ਤੈਂ ਕਹਿਣਾ ਹੁਣ ਤੂੰ
ਆ ਤਾਂ ਹੈ ਆ ਉੱਤੇ ਠੋਕਾ।
ਆਹ ਤੇਰੇ ਸਾਹਮਣੇ ਹੁਣ ਦੇਖ ਲਈ ਕੀ ਕੀ ਹੋਇਆ। ਆਪਾਂ ਤੈਨੂੰ ਇਹ ਥੋੜਾ, ਆਪਾਂ ਤੈਨੂੰ ਇਹ ਗੱਲ ਕਹੀ ਵੀ ਹਾਂ, ਤੇਰੀ ਰੱਖੀ ਵੀ ਆ।
ਜਾਂ ਤਾਂ ਮੇਰੀ ਰੱਖ ਲਾ, ਨਹੀਂ ਤੇ ਫਿਰ ਦੱਸ।
ਨਹੀਂ ਹੋਏ, ਹੋਣੀ ਨਹੀਂ। ਆ
ਦੱਸੀ।
ਤੇਰਾ ਹੱਕ ਆ ਕਹਿਣ ਦਾ, ਤੈਂ ਕਹਿਣਾ।
ਦੱਸ ਫਿਰ ਸ਼ੋਕੀ ਦੱਸ।
ਇੰਨੇ ਦੀ ਮੈਂ ਨਹੀਂ ਹੋਣੀ,
ਹਾਂ ਹੋਰ ਫਿਰ ਹੋਰ ਸ਼ੋਕੀ ਤੂੰ ਸੇਠਾ ਗੱਲ ਇਹ ਆ ਵੀ ਤੂੰ ਰਾਹ ਨਹੀਂ ਦਿੰਦਾ ਨਹੀਂ।
ਇੰਨੇ ਦੀ ਨਹੀਂ ਹੋਣੀ। ਰਾਹ ਨਹੀਂ ਦਿੰਦਾ। ਲੈ ਫੜਾ ਫੜ
वो आ चल
ਚੱਲ ਬਸ ਫਿਰ ਹੁਣ
ਜੇ ਤਾਂ ਤੂੰ ਮੇਰਾ ਭਰਾ ਤਾਂ ਜਿਵੇਂ ਮੈਂ
हो जा
ਨਾ
ਕਹਿਤਾ ਨਾ ਬਾਲਾ ਬੋਲਣਾ ਓਏ।
परा ना मैं
ਆ ਐਂ ਕਰਤੀ।
ਨਹੀਂ
ਕਾਕਾ ਜੀ ਠੀਕ ਹੋ?
ਨਹੀਂ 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 ਨਹੀਂ
ਸ਼ੋਕੀ ਯਾਰ ਛੱਡ।
ਨਹੀਂ, ਪਤਾ ਕੀ ਆ ਮੰਗੇ, ਖੁਸ਼ੀ ਐ ਨਾ ਉਹ ਨਾ ਕਰ, ਖੇ ਨਾ ਕਰ ਵੀ ਬੁੱਢੀ ਖੰਭੇ ਦੀ ਹੋਣੀ ਨਹੀਂ, ਜਿੰਨਾ ਮਰਜ਼ੀ ਮੱਥਾ ਮਾਰੀ ਉਹਦਾ ਫਾਇਦਾ ਨਹੀਂ ਗੱਲ।
कितने की कितने ये बता दे।
ਮੈਂ ਤੈਨੂੰ ਦੇਊਂ ਬੇਫਿਕਰ ਹੋਇਆ ਉਹਦੇ ਬਾਰੇ ਮੰਗੇ ਨਾ, ਪਹਿਲਾਂ ਗੱਲ ਮੁਕਾ, ਨਾ ਗੱਲ ਮੁਕਾ ਲੈ, ਨਾ ਗੱਲ ਮੁਕਾ ਲੈ।
ਇੱਕ ਮਿੰਟ ਛੱਡ, ਇੱਕ ਮਿੰਟ ਛੱਡ ਦੇ। ਕੱਚੀ ਗੱਲ ਨਹੀਂ ਹੁੰਦੀ, ਛੱਡ ਦੇ ਨੂੰ। ਮੈਂ ਕਹਿੰਦਾ ਕੱਚੀ ਗੱਲ ਨਹੀਂ ਹੁੰਦੀ।
ਨਹੀਂ
ਇੱਕ ਮਿੰਟ ਛੱਡੇਗਾ ਜਾਂ ਨਾ ਹੁਣ ਤੂੰ?
ਨਾ, ਪਹਿਲਾਂ ਗੱਲ ਮੁਕਾ ਲੈ ਫਿਰ ਛੱਡੂ।
ਮਕਾ ਕੇ ਛੱਡਦਾ, ਛੱਡ।
ਨਾ ਮੁਕਾ, ਇੱਥੇ ਮੁਕਾ।
ਹੁਣ ਤੂੰ ਭੱਜੇਗਾ ਜਿਹੜੀ ਆਏ
ਮੈਂ ਨਹੀਂ ਭੱਜਦਾ, ਮੈਂ ਤਾਂ ਹਾਂ ਹਾਂ ਮੁਕਾ ਉੱਤੇ ਫਿਰ ਕੋਈ ਗੱਲ।
ਨਹੀਂ। ਇੱਕ ਸ਼ੋਕੀ ਤੈਨੂੰ ਮੈਂ ਗੱਲ ਦੱਸਾਂ, ਹੁਣ ਤੂੰ ਕਰਦਾ ਅੜਵਾਈ,
ਹਾਂ ਨਾ, ਮੈਂ ਅੜਵਾਈ ਨਹੀਂ ਕਰਦਾ।
ਅੜਵਾਈ ਕਰਦਾ ਤੂੰ।
ਨਾ ਨਾ ਲੈ, ਤੂੰ ਜਮੀ ਨਾ ਲੈ, ਛੱਡ ਪਰੇ ਯਾਰ।
ਲੈ ਓਏ ਇੱਕ ਮਿੰਟ ਛੱਡ ਛੱਡ ਛੱਡ।
ਹਾਂ, ਨਾ ਲੈ ਤੂੰ ਪਹਿਲਾਂ ਗੱਲ ਤਾਂ ਦੱਸ ਦੇ, ਉਹ ਫੇਰ ਖਿੱਚ ਲਈ, ਮੈਂ ਕਿੱਧਰ ਭੱਜਦਾ ਹੈ।
ਸ਼ੋਕੀ ਯਾਰ ਤੂੰ ਬਹੁਤ ਉਹ ਕਰਦਾ, ਆਪ ਮਿੰਟ ਲਾਉਣਾ, ਸਾਨੂੰ ਕਹਿੰਦਾ ਖਿੱਚੀ ਨਾ।
ਹਾਂ।
हाँ, मुझे भी तो बता दे।
ਬੱਲੇ ਛੱਡ ਇਹਨੂੰ।
ਹਾਂ।
ਛੱਡ ਦੇ ਇਹਨੂੰ।
ਹਾਂ, ਦੱਸੀ।
ਛੱਡ ਦੇ ਯਾਰ ਸ਼ੋਕੀ, ਉਹ ਇੱਥੇ 10 ਬੰਦੇ ਬੈਠੇ ਹੋਣਗੇ, ਤੂੰ ਸੌਦੇ 'ਚ ਨਾ ਫਰਕ ਸਮਝ।
ਨਹੀਂ, ਪਹਿਲਾਂ ਸੁਣ ਤਾਂ, ਦੱਸ ਤਾਂ ਦੇ।
ਸ਼ੋਕੀ, ਜਿਹੜੀ ਗੱਲ ਕਹਿਣਾ ਛੱਡ ਦੇ।
ਨਾ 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 ਲੈ।
ਆ ਦੇਖ, ਰਿਜ਼ਕ ਦੀ ਕਸਮ ਆ, ਹੁਣ ਛੱਡੀ।
ਨਹੀਂ, ਨਾ ਲੈ।
ਪਹਿਲਾਂ ਸ਼ੋਕੀ ਇਹਨੂੰ ਛੱਡ।
ਨਹੀਂ ਕਹ।
ਉਹ ਤੂੰ ਉਹ ਤੋਂ ਕੀ ਲੈਣਾ? ਤੂੰ ਉਹ ਤੋਂ ਕੀ ਲੈਣਾ? ਛੱਡ।
ਨਹੀਂ, ਭੱਜ ਭੱਜ।
ਪਹਿਲਾਂ ਇਹਨੂੰ ਛੱਡ ਦੇ, ਇਹਨੂੰ ਛੱਡ।
ਨਹੀਂ ਹੋਣੀ ਨਹੀਂ।
ਉਹ ਛੱਡ ਤਾਂ ਸਹੀ, ਇੱਕ ਮਿੰਟ ਪਾਸੇ ਹਟ ਜਾ ਬਿੱਲੂ, ਛੱਡ ਦੇ।
ਛੱਡ ਛੱਡ ਪਰੇ।
ਉਹ ਛੱਡ ਦੇ ਬਿੱਲੇ, ਛੱਡ ਦੇ, ਛੱਡ ਸ਼ੋਕੀ।
ਨਹੀਂ, ਪਤਾ ਕੀ ਹੈ?
ਪਹਿਲਾਂ ਸ਼ੋਕੀ ਛੱਡ ਦੇ, ਜਮੇ ਹੀ ਨਹੀਂ ਯਾਰ, ਹੱਥ ਲੈਣੇ ਨਹੀਂ ਤੇਰਾ, ਇਹ ਮੈਂ ਮਾਰੀ ਜਾਂਦਾ, ਛੱਡ ਇਹਨੂੰ।
ਨਹੀਂ ਕਰ।
ਮੈਂ ਕਹਿੰਦਾ ਛੱਡ ਤਾਂ ਸਹੀ ਸ਼ੋਕੀ, ਮੰਨ ਲਿਆ ਕਰ।
ਨਹੀਂ ਮੰਨ ਲਿਆ ਤੇਰਾ।
ਸੇਠਾ, ਇੱਕ ਮਿੰਟ ਹਟ ਜਾ ਪਾਸੇ।
ਮੈਂ ਛੱਡ ਦੇ।
ਛੱਡ।
ਓਏ ਹਾਏ ਨਹੀਂ ਕਰਦਾ ਇਹ।
ਛੱਡੀ ਇੱਕ ਸ਼ੋਕੀ।
ਉਹ ਨਹੀਂ ਕਾਹਨੂੰ।
ਪਹਿਲਾਂ ਸ਼ੋਕੀ ਨੂੰ ਛੱਡ।
ਹਾਂ।
ਛੱਡ ਦੇ, ਉਹ ਛੱਡ ਤਾਂ ਦੇ ਸ਼ੋਕੀ।
ਨਹੀਂ, ਮਹਾ ਤੈਨੂੰ ਕਹਿਤਾ।
ਪਹਿਲਾਂ ਇਹਨੂੰ ਛੱਡ।
ਉਹ ਫੇਰ ਛੱਡੂਗਾ।
ਸ਼ੋਕੀ ਅੜਵਾਈ ਕਰਦਾ, ਇਹਦੇ 'ਚ ਕੋਈ ਫਾਇਦਾ ਨਹੀਂ, ਛੱਡ ਦੇ।
ਨਹੀਂ, ਅੜਵਾਈ ਨਹੀਂ ਕਰਦਾ। ਤੂੰ ਜਾ ਜਾ ਯਾਰ।
ਲੈ ਤੇ ਤਾਂ ਗੱਲ ਇਹਦੀ ਗੱਲ ਪਤਾ ਕੀ ਹੈ?
ਤੂੰ ਨਾ ਤੰਗ ਕਰ ਸੇਠ ਨੂੰ।
ਇਹ ਆਏ ਆ ਅਸੇ ਕੀ ਗੱਲ ਹੈ?
ਤੂੰ ਬਾਲਾ ਪੁੱਠਾ ਨਾਲ ਪਾਗਲ ਲੈਣਾ।
ਹਾਂ।
ਜਾਂ ਫਿਰ ਬਾਲੀ ਬਹੁ ਨਾ ਕਰਿਆ ਕਰ।
ਛੱਡ ਫਿਰ ਸ਼ੋਕੀ ਯਾਰ।
ਆ ਕੋਈ ਬੰਦਾ ਰੱਖ ਲਿਆ ਕਰ, ਬੰਦਾ ਰੱਖੀਦਾ ਹੁੰਦਾ।
ਸਾਨੂੰ ਕੋਈ
ਮੈਂ ਇਸ ਤਾਂ ਮੈਂ ਛੱਡ ਦੂੰ।
ਹਾਂ।
ਮੈਂ ਇਹਨੂੰ ਮੈਂ ਟਾਈਟ ਕਰਦਾ, ਮੈਂ ਫੜ ਲਾ।
ਨਹੀਂ ਕੋਈ
ਪਰ ਗੱਲ ਇਹ ਆ, ਬੰਦਾ ਰੱਖੀਦਾ ਹੁੰਦਾ, ਛੱਡ ਦੇ।
ਜਾ ਲਾ
ਹੱਕ ਨੂੰ। ਇਹ ਤਾਂ ਦੇਖਣੇ ਆ, ਉੱਥੇ ਲੈ ਚੱਲ।
ਇਹ ਤਾਂ ਕਹਿੰਦਾ ਹੀ ਸਿੰਪਲ ਤਾਂ ਕਹਿੰਦਾ ਸੀ ਉਹਨੂੰ ਲੈ ਲਾ ਹਨਾ।
ਕੋਈ ਨਹੀਂ, ਕੋਈ ਨਹੀਂ।
ਚੱਲ ਵੀ ਆ ਉਰੇ ਆ, ਆ ਜਾ ਭਈਏ।
ਮੈਂ ਨਹੀਂ ਆਉਣਾ, ਤੂੰ ਦੇਖ, ਉਹ ਬਹੁਤ ਸੇਠ ਮੰਨਿਆ ਹੋਇਆ, ਗਜਾ ਵਜਾ ਕੇ ਲਿਆਉਂਦਾ, ਉਹ ਬਹੁਤ ਪਹੁੰਚੀ ਹੋਈ ਹਸਤੀ ਆ ਉਹ।
ਦੇਤੀ ਮੈਸ਼।
ਮੇਰਾ ਮੁੰਡਾ ਇਹ ਦੇ ਦੇ।
ਉਹ ਪੁੱਛੀ ਇਹਨੂੰ ਕੀ ਕਹਤਾ ਲੈ, ਤੂੰ ਮੁੰਡੇ ਨਾਲ ਤੂੰ ਵੱਧਾਂਗੇ।
ਕੌਣ?
ਮੈਂ ਤਾਂ ਉਰਦੂ ਬਾਜ਼ਾਰ ਕਹਿੰਦਾ ਯਾਰ, ਹੋਰ ਛੱਡ ਸਾਰੀਆਂ ਗੱਲਾਂ।
ਇਹ ਕੀ ਕਹਿੰਦਾ?
ਹੈ?
ਇਹ
ਤੇ ਬੋਟੀ ਕੰਮ ਦੇ ਦੇ, ਇੰਨੇ ਦੇ ਦੇ।
ਚੰਗਾ ਰਹੇਗਾ।
ਨਹੀਂ ਤਾਂ ਨਹੀਂ ਆਪਾਂ ਨਾ ਨਾ ਬਾਬਾ ਲਵੀ ਵੀ ਨਹੀਂ ਕੰਮ ਹੈਗਾ। ਓਏ ਹੋਰ ਯਾਰ, ਪਰੇ ਨਿਬੇੜ ਦੋ।
ਜਾਂ ਲਾਂਗ ਪਾ ਦੇ ਲੈ, ਛੱਡ ਲੈ ਬੱਚਾ, ਛੱਡ ਲੈ ਬੱਚਾ, ਲਾਂਗ ਪਾ ਦੇ।
ਪਾ ਦੇ। ਨਹੀਂ ਹੋਣੀ ਬਾਬਾ।
ਓਏ, ਇੱਕ ਗੱਲ ਨੂੰ ਮੰਨਿਆ ਕਰ ਤੂੰ ਵੀ।
ਲਾਂਗ ਹੋਰ ਪਾ ਦੇ, ਪਾ ਦੇ ਲਾਂਗ ਹੋਰ ਕਰ ਦੇ।
ਮੈਂ ਆ ਗਿਆ ਰੋਡਾ, ਕਰ ਗੱਲ।
ਆ ਕਰ ਲਈ ਗੱਲ।
1600 ਕਰਿਆ ਮੈਂ।
ਮੈਂ ਮੱਕੂ ਗਲਤ ਨੇ, ਮੈਂ 1600 ਕਹਿੰਦਾ 1400 ਲੈ।
14 ਦੇ ਦੇ।
ਹਾਂ।